ਸਾਰੀ ਰਾਤ ਜਿਹੜਾ ਵੀ ਨਿਰਦੋਸ਼ ਦੇਖਿਆ ਮਾਰ ਮਾਰੀ ਗਏ, ਬਹੁਤ ਮਾਰੇ ਇਹਨਾਂ ਨੇ। ਰਾਤ ਚੀਕ ਝਾੜਾ ਸੁਣਦੇ ਰਹੇ ਸੀ।
ਹੂੰ।
ਤੇ ਸਾਨੂੰ ਲਿਆ ਕੇ ਉਹਨਾਂ ਖੁੰਝੇ 'ਚ ਬਿਠਾਤਾ। ਅੱਖਾਂ ਦੇ ਵੇਖਦਿਆਂ ਸਾਹਮਣੇ ਉਸੇ ਪਾਸੇ ਜਿੱਥੇ ਮੈਂ ਦੱਸਿਆ ਵੀ ਉੱਥੇ ਇੱਕ ਬੀਬੀ ਮਰੀ ਪਈ ਆ ਤੇ ਉਹਦਾ ਬੱਚਾ ਹੋਣਾ ਸੱਤ ਅੱਠ ਕੁ ਮਹੀਨੇ ਦਾ ਹੋਏਗਾ।
ਹੂੰ। ਅੱਛਾ ਜੀ।
ਤੇ ਉਹ ਬੱਚਾ ਜਿਵੇਂ ਕਦੇ ਸੱਜੇ, ਕਦੇ ਖੱਬੇ, ਕਦੇ ਤਾਂ ਦੁੱਧ ਵਾਲੇ ਪਾਸੇ ਜਾਂਦਾ ਵੀ, ਨਾਲੇ ਕਦੇ ਕਦੇ ਰੋ ਪੈਂਦਾ, ਕਦੇ ਚੁੱਪ ਕਰ ਜਾਂਦਾ।
ਹੂੰ।
ਤੇ ਉਹ ਜਦੋਂ ਮਿਲਟਰੀ ਵਾਲਿਆਂ ਨੇ ਵੇਖਿਆ ਤੇ ਇੱਕ ਨੇ ਐ ਫੜੀਆਂ ਲੱਤਾਂ ਉਹਦੀਆਂ।
ਅੱਛਾ ਜੀ।
ਵਾਹ, ਜਾਣੀ ਕਿ ਜਿਹੜੇ ਮੁਗਲਾਂ ਨੂੰ ਵੀ ਮਾਤ ਪਾਉਣ ਵਾਲੀ ਗੱਲ।
ਹੂੰ।
ਐ ਐ ਫੜੀਆਂ ਲੱਤਾਂ ਤੇ ਇੱਕ ਨੇ ਬਰਸਟ ਮਾਰ ਕੇ ਨਾ ਥੱਲੇ ਵਾਲਾ ਪਾਸਾ ਹੀ ਬੱਚੇ ਦਾ ਸਾਰਾ ਉਡਾ ਦਿੱਤਾ।
ਹੂੰ।